ਆਹ ਦੀਪੂ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਇੱਥੇ ਛਾਤੀ 'ਚ ਦਾਬਾ ਸੀ ਬਹੁਤ ਜ਼ਿਆਦਾ। ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ ਹੌਸਪੀਟਲ। ਟੈਨਸ਼ਨਾਂ ਹੀ ਮਾਰ ਜਾਂਦੀਆਂ ਬੰਦੇ ਨੂੰ ਕਿ ਇੱਦਾਂ ਹੀ। ਬਹੁਤ ਬੁਰਾ ਹਾਲ ਹੈ। ਬਾਂਹ ਉਂਗਲਾਂ ਨਹੀਂ ਕੰਮ ਕਰਦੀਆਂ ਇਹਦੀਆਂ ਦਰਦ ਵਿੱਚ।
ਹੁਣ ਆਪਾਂ ਭਾਈ ਕੱਢੀਏ ਸੌਦੇ। ਉਹ ਲੌਕ ਲੱਗ ਗਿਆ ਮੈਡਮ ਜੀ, ਖੋਲੋ ਲੌਕ।
ਦੇਖ ਲਓ, ਗੱਡੀ ਕਿੰਨੀ ਰੱਖੀ ਹੋਈ ਹੈ, ਜਿਹਦੇ ਛੇਤੀ ਲੌਕ ਲੱਗ ਜਾਂਦਾ।
ਇਹ ਠੀਕ ਆ ਗੱਲ ਬਾਈ, ਲੌਕ ਤਾਂ ਲੱਗ ਜਾਂਦਾ ਇਹਨੂੰ, ਇਹਦਾ ਟਾਈਮ ਪੀਰੀਅਡ ਆ।
ਇੱਧਰ ਮੈਂ ਚਾਬੀ ਲੱਭੀ ਜਾ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਰਾਇਤਾ। ਆਹ ਵਾਲੀ ਸਬਜ਼ੀ ਕੋਫਤਿਆਂ ਦੀ? ਨਹੀਂ। ਮਾਸੀ ਕਹਿੰਦੀ ਕੁੱਤਾ ਕੋਫਤੇ ਬੜੇ ਸ਼ਾਨਦਾਰ ਖਾਂਦਾ। ਮੈਂ ਕਿਹਾ ਆਪਣਾ ਆ ਵੀ ਬੜਾ ਸੋਹਣਾ ਖਾਂਦਾ ਵਾ।
ਨਾ ਤੂੰ ਕਿਸੇ ਬਾਹਰਲੇ ਦੇਸ਼ ਚੋਂ ਆਇਆ ਵੀ ਜਿਹੜਾ ਤੈਨੂੰ ਪਤਾ ਨਹੀਂ ਲੱਗਦਾ ਸਬਜ਼ੀ ਕਾਹਦੀ ਆ, ਰਾਇਤਾ ਕਿ ਕੀ ਚੀਜ਼ ਆ? ਇੱਥੋਂ ਦਾ ਹੀ ਜੰਮਿਆ ਜਾਇਆ ਨਾ, ਪੰਜਾਬ 'ਚ ਹੀ ਰਹਿਣਾ ਤੂੰ। ਰੋਜ਼ ਹੀ ਰੋਟੀ ਪਾਣੀ ਖਾਨਾ, ਰੋਜ਼ ਹੀ ਸਬਜ਼ੀ ਨਾਲ ਖਾਨਾ। ਵਲੌਗ ਬਣਾਉਣ ਦੇ ਚੱਕਰ 'ਚ ਪਤਾ ਨਹੀਂ ਕੀ ਕੀ ਲੱਛਣ ਕਰਦੇ ਆ ਤੁਸੀਂ।
ਸਾਡਾ ਮੰਜੇ ਦਾ ਮੰਦਾ ਹੀ ਹਾਲ ਆ। ਲੈ ਵੀ ਚੱਲ ਪਏ ਹੁਣ ਮੰਜਾ ਬਣਾਉਣ ਵਾਸਤੇ।
ਜਿਹੜੇ ਹਿਸਾਬ ਨਾਲ ਤੂੰ ਮੰਜੇ ਨੂੰ ਮੋਟਰਸਾਈਕਲ ਤੇ ਹੱਥ ਪਾ ਕੇ ਬੈਠਾ ਤੇ ਵਲੌਗ ਬਣਾਈ ਜਾਂਦਾ ਨਾ, ਤੂੰ ਤਾਂ ਡਿੱਗਣਾ ਹੀ ਡਿੱਗਣਾ, ਨਾਲ ਮੰਜਾ ਵੀ ਡੇਗੇਂਗਾ। ਆਪਦੀ ਤਾਂ ਲੱਤ ਬਾਂਹ ਤੁੜਵਾਉਣੀ ਆ, ਆਪ ਤਾਂ ਸੱਟ ਖਾਣੀ ਆ, ਨਾਲ ਮੰਜਾ ਵੀ ਤੋੜੇਂਗਾ ਉਹਨਾਂ ਦਾ।
ਹਾਂ, ਹੁਣ ਲੋ ਹੋਈ ਆ। ਤੁਸੀਂ ਬੜੇ ਭਿੱਜ ਕੇ ਆਉਂਦੇ ਵੈਸੇ, ਮੈਂ ਲਾਇਆ ਹਿਸਾਬ। ਉੱਥੇ ਪੱਖਾ ਪੁੱਖਾ ਹੈ ਨਹੀਂ ਉੱਥੇ ਕੋਈ ਵੀ ਬੰਦਾ ਬਾਹਰ ਪੱਖਾ ਕਿਤੇ ਲਾ ਛੱਡਦਾ ਮਾਸਾ।
ਕੰਮ ਪਰੀਆਂ ਪੁਰੀਆਂ ਪਾਉਣ ਨੂੰ ਕੰਮ ਕਰਨਾ ਵੀ ਪੱਖਾ ਲਾਉਣਾ।
ਜੇ ਤੈਨੂੰ ਇੰਨਾ ਹੀ ਫਿਕਰ ਆ ਵੀ ਹਾਂ ਤੇਰਾ ਪਿਓ ਬਾਹਰੋਂ ਆਇਆ, ਉਹਨੂੰ ਗਰਮੀ ਲੱਗਦੀ ਆ ਬਾਹਰ, ਹੈਂ, ਬਾਹਰ ਪੱਖਾ ਪੁੱਖਾ ਹੈ ਨਹੀਂਗਾ, ਤਾਂ ਘਰੇ ਵਿਹਲਾ ਬੈਠਾ ਤੂੰ ਵਲੌਗ ਹੀ ਬਣਾਉਣਾ। ਹੁਣ ਕਿਹੜਾ ਤੇਰੀ ਜਨਾਨੀ ਹੈਗੀ ਹੈ ਤੇਰੇ ਕੋਲ ਵੀ ਜਿਹੜਾ ਉਹਦੀ ਬੁੱਕਲ 'ਚ ਵੜ ਕੇ ਬੈਠਾ ਹੋਏਗਾ? ਪੱਖਾ ਚੱਕ ਤੇ ਚੱਲ ਬਾਪੂ ਦੇ ਮਗਰ ਮਗਰ, ਜਿੱਥੇ ਬਾਪੂ ਉੱਥੇ ਤੂੰ ਪੱਖਾ ਲੈ ਕੇ, ਨਾ ਉਹਨੂੰ ਗਰਮੀ ਲੱਗੇ ਤੇ ਨਾ ਵਾਸਤਾ।
ਪਲਾਟ ਦੇ ਵਿੱਚ ਤੇ ਡੈਡੀ ਇੱਥੇ ਕੰਮ ਕਰਨ ਡੇ ਆ। ਤੇ ਆਹ ਕਿੱਡਾ ਵਧੀਆ ਲਾਇਆ ਈ ਉਹ ਆਲ੍ਹਣਾ ਚਿੜੀਆਂ ਦਾ।
ਐਂ ਤਾਂ ਕਹਿ ਤਾ ਵੀ ਡੈਡੀ ਕੰਮ ਕਰ ਰਹੇ ਆ, ਪਰ ਐਂ ਨਹੀਂ ਮੂੰਹ 'ਚ ਨਿਕਲਿਆ ਵੀ ਹਾਂ ਮੈਂ ਵੀ ਉਹਨਾਂ ਦੇ ਕੋਲ ਹੀ ਖੜ੍ਹਾ, ਪਰ ਉਹਨਾਂ ਦੀ ਕੋਈ ਹੈਲਪ ਨਹੀਂ ਕਰ ਰਿਹਾ, ਬਸ ਵਿਹਲਾ ਖੜ੍ਹਾ ਵਲੌਗ ਹੀ ਬਣਾਈ ਜਾਂਦਾ ਵੀ ਮੈਂ ਕਿਸੇ ਕੰਮ ਕਾਰ ਜੋਗਾ ਹੈ ਨਹੀਂਗਾ।
ਆਹ ਦੀਪੂ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਇੱਥੇ ਛਾਤੀ 'ਚ ਦਾਬਾ ਸੀ ਬਹੁਤ ਜ਼ਿਆਦਾ। ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ ਹੌਸਪੀਟਲ। ਟੈਨਸ਼ਨਾਂ ਹੀ ਮਾਰ ਜਾਂਦੀਆਂ ਬੰਦੇ ਨੂੰ ਕਿ ਇੱਦਾਂ ਹੀ। ਬਹੁਤ ਬੁਰਾ ਹਾਲ ਹੈ। ਬਾਂਹ ਉਂਗਲਾਂ ਨਹੀਂ ਕੰਮ ਕਰਦੀਆਂ ਇਹਦੀਆਂ ਦਰਦ ਵਿੱਚ।
ਆ ਜਿਹੜੀ ਗੱਲ ਕੀਤੀ ਹੈ ਨਾ ਵਿੱਚ ਟੈਨਸ਼ਨਾਂ ਮਾਰ ਜਾਂਦੀਆਂ ਬੰਦੇ ਨੂੰ, ਇੱਥੇ ਟੈਨਸ਼ਨਾਂ ਟੂਨਸ਼ਨਾਂ ਦਾ ਕੋਈ ਇਹ ਹੈ ਨਹੀਂਗਾ ਰੋਲ ਇੱਥੇ। ਇਹ ਗਲਤੀ ਸਾਰੀ ਆਪਦੀ ਹੈ। ਜਦੋਂ ਬਹਿ ਜਾਣਾ ਵਹੀਕਲ ਦੇ ਉੱਤੇ, ਮੋਟਰਸਾਈਕਲ ਤੇ, ਗੱਡੀ ਚਲਾਉਂਦਿਆਂ ਨੇ ਦੂਜੇ ਹੱਥ 'ਚ ਫੜ ਲੈਣਾ ਫੋਨ ਤੇ ਧਿਆਨ ਸਾਰਾ ਕੈਮਰੇ ਵੱਲ ਹੋਣਾ ਵੀ ਹਾਂ ਦੇਖੋ ਸਾਡਾ ਮੂੰਹ ਸਹੀ ਆਉਂਦਾ ਪਿਆ ਨਾ, ਵੀ ਇਕੱਲਾ ਇਕੱਲਾ ਐਂਗਲ ਤੁਹਾਨੂੰ ਲੋਕਾਂ ਨੂੰ ਦਿਖਦਾ ਪਿਆ ਕਿ ਨਹੀਂ। ਧਿਆਨ ਤਾਂ ਸਾਰਾ ਇਸ ਚੀਜ਼ 'ਚ ਹੁੰਦਾ, ਗੱਡੀ ਚਲਾਉਣ ਵੱਲ ਧਿਆਨ ਨਹੀਂ ਹੁੰਦਾ ਮੋਟਰਸਾਈਕਲ ਚਲਾਉਣ ਵੱਲ। ਤੇ ਫਿਰ ਐਕਸੀਡੈਂਟ ਹੀ ਹੋਣੇ ਆ, ਬਾਅਦ 'ਚ ਨਾਲ ਲਾ ਦਿੰਦੇ ਵੀ ਹਾਂ ਟੈਨਸ਼ਨ ਆ ਬੰਦੇ ਨੂੰ, ਟੈਨਸ਼ਨ ਬਾਹਲੀ ਹੋ ਗਈ ਸੀਗੀ।
ਜਦੋਂ ਬੋਲਦਾ, ਸਾਹ ਲੈਂਦਾ, ਉਦੋਂ ਬਹੁਤ ਦਰਦ ਹੁੰਦੀ ਛਾਤੀ 'ਚ। ਹੁਣ ਰੱਬ ਹੀ ਰਾਖਾ, ਬਾਬਾ ਨਾਨਕ ਹੀ ਆ, ਪਰ ਦੁਨੀਆ ਘੱਟ ਨਹੀਂ ਕਰਦੀ।
ਨਾ ਰੱਬ ਰਾਖੇ ਨੂੰ, ਹੁਣ ਇੱਥੇ ਰੱਬ ਕੀ ਕਰੂਗਾ, ਜੋ ਗਲਤੀ ਤਾਂ ਸਾਰੀ ਆਪਦੀ ਹੈ। ਜਦੋਂ ਦੇਖ ਲਓ ਇਹਨੇ ਵਲੌਗ ਬਣਾਉਣਾ, ਮੋਟਰਸਾਈਕਲ ਤੇ ਗੱਡੀ ਚਲਾਉਂਦੇ ਨੇ ਵਲੌਗ ਬਣਾਉਣਾ, ਕੈਮਰਾ ਇਹਦਾ ਖੁੱਲ੍ਹੇ ਦਾ ਖੁੱਲ੍ਹਾ। ਸਿਰਫ ਇਹੀ ਨਹੀਂ, ਜਿੰਨੇ ਵੀ ਵਲੌਗਰ ਆ ਸਾਰੇ ਹੀ ਐਂ ਕਰਦੇ ਆ। ਆਪਦੀ ਜਾਨ ਤਾਂ ਖਤਰੇ ਦੇ ਵਿੱਚ ਪਾਉਂਦੇ ਹੀ ਆ, ਨਾਲ ਜਿਹੜਾ ਸਾਹਮਣੇ ਤੁਰਿਆ ਜਾਂਦਾ ਹੋਊਗਾ ਬੰਦਾ, ਉਹਦੀ ਵੀ ਜਾਨ ਖਤਰੇ 'ਚ ਪਾਉਂਦੇ ਆ।
ਉਹਨਾਂ ਦੀ ਮਾਂ ਵੀ ਆ ਗਈ ਇਕੱਲੇ ਲਈ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਕੋਈ ਗੱਲ ਨਹੀਂ, ਐਕਸਰਾ ਹੋ ਗਿਆ ਨਾ?
ਹੋ ਗਿਆ ਭਰਾ।
ਹੁਣ ਆਹ ਜਿੰਨੇ ਜਾਣੇ ਇਹਦਾ ਪਤਾ ਲੈਣ ਆਏ ਆ, ਪੁੱਛਣ ਆਏ ਵੀ ਕਿਵੇਂ ਠੀਕ ਆ, ਸੱਟ ਕਿੰਨੀ ਕੁ ਵੱਜੀ ਹੈ, ਕੀ ਗੱਲ ਹੋ ਗਈ ਸੀਗੀ। ਹੁਣ ਜੇ ਉਹ ਸਾਰੇ ਬੈਠੇ ਨੂੰ ਇਹ ਵੀ ਸਮਝਾ ਦੇਣ ਵੀ ਹਾਂ ਗੱਡੀ ਚਲਾਉਂਦੇ ਵਲੌਗ ਨਾ ਬਣਾਇਆ ਕਰ, ਕੈਮਰਾ ਨਾ ਖੋਲ੍ਹਿਆ ਕਰ, ਵੀ ਪਹਿਲਾਂ ਜਿਹੜਾ ਸਾਧਨ ਚਲਾਈ ਜਾਂਦਾ ਤੂੰ ਉਹ ਚਲਾ ਲੈ, ਜਿੱਥੇ ਪਹੁੰਚਣਾ ਉੱਥੇ ਪਹੁੰਚ ਜਾ, ਉੱਥੇ ਜਾ ਕੇ ਤੂੰ ਵਲੌਗ ਬਣਾ ਲਈਂ। ਜ਼ਰੂਰੀ ਤਾਂ ਨਹੀਂ ਆਪਦੀ ਜਾਨ ਖਤਰੇ 'ਚ ਪਾਉਣੀ ਇੱਕ ਵਲੌਗ ਦੇ ਖਾਤਰ।
ਡਾਕਟਰ ਸਾਹਿਬ ਵੇਖ ਕੇ ਦੱਸਣਗੇ।
ਹੁਣ ਮਾਂ ਵੀ ਕੋਲ ਬੈਠੀ ਹਿੰਝਾਂ ਸਿੱਟੀ ਜਾਂਦੀ ਹੈ, ਵੀ ਰੋਈ ਜਾਂਦੀ ਹੈ, ਹਾਂ ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ ਤੇ ਸੱਟਾਂ ਵੱਜ ਗਈਆਂ। ਖੈਰ ਆਪਦੇ ਜਵਾਕ ਦੇ ਮਾੜੀ ਜਿਹੀ ਵੀ ਸੱਟ ਵੱਜ ਜੇ ਦਿਲ ਤਾਂ ਦੁਖਦਾ ਹੀ ਆ ਫੇਰ ਵੀ। ਪਰ ਇੱਥੇ ਗਲਤੀ ਇਹਨਾਂ ਦੀ ਵੀ ਹੈ ਵੀ ਇਹਨਾਂ ਨੇ ਕਦੇ ਸਮਝਾਇਆ ਨਹੀਂ ਗਾ ਵੀ ਹਾਂ ਤੂੰ ਗੱਡੀ ਚਲਾਉਂਦਾ, ਮੋਟਰਸਾਈਕਲ ਚਲਾਉਂਦਾ, ਵਲੌਗ ਨਾ ਬਣਾਇਆ ਕਰ। ਵੀ ਇਹੀ ਸਮਝਾ ਲੈਂਦੇ। ਉਹਦੇ ਕੋਲ ਆਪਦੇ ਕੋਲ ਤਾਂ ਦਿਮਾਗ ਹੈ ਨਹੀਂ ਸੀਗਾ, ਉਹਨੂੰ ਆਪ ਨੂੰ ਤਾਂ ਅਕਲ ਹੈ ਨਹੀਂ ਸੀਗੀ। ਤੇ ਇਹੀ ਸਮਝਾ ਲੈਂਦੇ, ਕੀ ਪਤਾ ਮੰਨ ਵੀ ਜਾਂਦਾ।
ਆਹ ਸਕੂਟਰੀ ਆ, ਆਹ ਐਕਸੀਡੈਂਟ ਹੋਇਆ, ਕਿੱਦਾਂ ਵੱਜੀ ਗੱਡੀ, ਬਹੁਤ ਬੁਰੀ ਤਰ੍ਹਾਂ ਵੱਜਾ ਇਹ। ਛਾਤੀ ਤੇ ਵੀ ਕਹਿੰਦਾ ਆਪਣੇ ਦੱਬ ਜਿਹੀ ਆ ਗਈ ਆ। ਇੱਥੋਂ ਵੀ ਸਾਰੇ ਪਾਸਿਓਂ ਸਕੂਟਰੀ ਦਾ ਵੀ ਮੰਦਾ ਹਾਲ ਹੋ ਗਿਆ।
ਬਈ ਵਲੌਗ ਦੇ ਵਿੱਚ ਦਿਖਾ ਤਾਂ ਰਹੇ ਆ ਤੁਸੀਂ ਵੀ ਹਾਂ ਉਹਦੇ ਇੰਨੀ ਸੱਟ ਵੱਜ ਗਈ, ਸਕੂਟਰੀ ਦਾ ਆਹ ਹਾਲ ਹੋ ਗਿਆ, ਪਰ ਨਾ ਤਾਂ ਤੁਹਾਨੂੰ ਬੰਦੇ ਦੀ ਫਿਕਰ ਹੈ, ਨਾ ਤੁਹਾਨੂੰ ਹੈਗੀ ਹੈ ਸਾਧਨ ਦੀ ਫਿਕਰ, ਤੁਹਾਨੂੰ ਹੈਗੀ ਹੈ ਸਿਰਫ ਸਿਰਫ ਵਲੌਗ ਦੀ ਫਿਕਰ। ਵੀ ਦੁਨੀਆ ਇੱਧਰ ਦੀ ਉੱਧਰ ਹੋ ਜੇ, ਦੁਨੀਆ ਪਲਟ ਜੇ, ਪੁੱਠੀ ਸਿੱਧੀ ਹੁੰਦੀ ਹੋ ਜੇ, ਪਰ ਸਾਡਾ ਵਲੌਗ ਆ ਜਿਹੜਾ ਉਹ ਨਹੀਂ ਰਹਿਣਾ ਚਾਹੀਦਾ। ਕਿਸੇ ਵੀ ਹਾਲ ਦੇ ਵਿੱਚ ਵਲੌਗ ਨਹੀਂ ਬੰਦ ਹੋਣਾ ਚਾਹੀਦਾ ਸਾਡਾ।
ਸਾਧਨਾਂ ਦਾ ਕੀ ਕਰਨਾ, ਚੱਲ ਆਪਣੇ ਭਰਾ ਦਾ ਬਚਾਅ ਹੋ ਗਿਆ, ਇੰਨਾ ਹੀ ਬੜਾ ਵਾ। ਬਾਕੀ ਕਹਿਣ ਡਿਆ ਸਾਹ ਲੈਣ 'ਚ ਥੋੜ੍ਹੀ ਪ੍ਰੋਬਲਮ ਜਿਹੀ ਆਉਣ ਡਈ ਇਹਨੂੰ, ਤੇ ਛੁੱਟੀ ਨਹੀਂ ਮਿਲਣੀ ਹਜੇ ਹਸਪਤਾਲੋਂ।
ਜੇ ਹੁਣ ਭਰਾ ਦਾ ਬਚਾਅ ਹੋ ਗਿਆ ਨਾ, ਤੇ ਭਰਾ ਨੂੰ ਅਕਲ ਆ ਜਾਣੀ ਚਾਹੀਦੀ ਹੈ, ਤੇ ਨਾਲ ਤੁਹਾਨੂੰ ਵੀ ਅਕਲ ਆ ਜਾਣੀ ਚਾਹੀਦੀ ਹੈ ਵੀ ਹਾਂ, ਗੱਡੀ ਚਲਾਉਂਦੇ, ਕੋਈ ਵੀ ਸਾਧਨ ਚਲਾਉਂਦੇ ਫੋਨ ਨਹੀਂ ਚਲਾਉਣਾ ਚਾਹੀਦਾ। ਸਰਕਾਰ ਨੇ ਇਹ ਨਿਯਮ ਐਵੇਂ ਨਹੀਂ ਬਣਾਏ ਵੀ ਹਾਂ, ਗੱਡੀ ਚਲਾਉਂਦੇ ਫੋਨ ਦੀ ਜਿਹੜੀ ਵਰਤੋਂ ਨਹੀਂ ਕਰਨੀ, ਕਿਸੇ ਗੱਲ ਕਰਕੇ ਹੀ ਬਣਾਏ ਆ। ਖੈਰ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਪਰ ਜੇ ਤੁਹਾਨੂੰ ਹਜੇ ਵੀ ਨਹੀਂ ਸਮਝ ਲੱਗੀ, ਹਜੇ ਵੀ ਨਹੀਂ ਪਤਾ ਲੱਗਾ, ਫਿਰ ਤੁਹਾਡੇ ਜਿੰਨਾ ਡੰਗਰ, ਬੇਵਕੂਫ, ਗਧਾ ਇਨਸਾਨ ਇਸ ਦੁਨੀਆ 'ਤੇ ਹੋਣਾ ਨਹੀਂ ਗਾ।
ਇੱਧਰ ਸੱਟ ਲੱਗੀ ਇੱਥੇ ਥੋੜ੍ਹੀ ਜਿਹੀ, ਛਾਤੀ ਤੇ ਵੀ ਸੱਟ ਲੱਗੀ ਥੋੜ੍ਹੀ, ਠੀਕ ਵਾ ਬਾਕੀ। ਆ ਇੱਧਰ ਬਾਂਹ ਤੇ ਲੱਗੀ ਤੇ ਵੀ।
ਨਾ ਅਸੀਂ ਵਲੌਗ ਵੀ ਬਣਾਉਣਾ ਤੇ ਬੰਦੇ ਨੂੰ ਬਲਰ ਵੀ ਇੱਦਾਂ ਕਰੀ ਜਾਂਦੇ ਜਿਵੇਂ ਉਹਦਾ ਪੋਸਟਮਾਰਟਮ ਹੋ ਰਿਹਾ ਹੋਵੇ, ਵੀ ਹਾਂ, ਅਸੀਂ ਇਹੋ ਜਿਹੀਆਂ ਚੀਜ਼ਾਂ ਦਿਖਾ ਨਹੀਂ ਸਕਦੇ ਗੇ। ਦੋ ਚਾਰ ਖਰੋਚਾਂ ਹੀ ਵੱਜੀਆਂ, ਕੋਈ ਐਡੀ ਉਹ ਨਹੀਂ ਹੋਈਗੀ, ਸੱਟ ਨਹੀਂ ਵੱਜੀ, ਇੰਨਾ ਕੋਈ ਜ਼ਖਮੀ ਨਹੀਂ ਹੋਇਆ। ਤੇ ਜੇ ਮਾੜਾ ਮੋਟਾ ਜ਼ਖਮੀ ਹੋਇਆ ਵੀ ਹੈ ਤਾਂ ਉਹ ਵੀ ਆਪਦੀਆਂ ਕਰਤੂਤਾਂ ਕਰਕੇ ਹੀ ਹੋਇਆ, ਆਪਦੇ ਲੱਛਣਾਂ ਕਰਕੇ ਹੋਇਆ, ਇਹਦੇ 'ਚ ਕਿਸੇ ਦੀ ਕੋਈ ਗਲਤੀ ਨਹੀਂ ਗੀ।
ਲੋ ਵੀ ਸਾਰੇ ਜਣੇ ਪੁੱਛ ਰਹੇ ਸੀ ਕਿ ਦੀਪ ਦੇ ਸੱਟ ਲੱਗੀ ਆ ਤੇ ਭਾਬੀ, ਸੰਦੀਪ ਭਾਬੀ ਕਿਉਂ ਨਹੀਂ ਆਏ? ਤੇ ਸੰਦੀਪ ਭਾਬੀ ਤਾਂ ਨਹੀਂ ਆਏ ਕਿ ਉਹ ਅੰਮ੍ਰਿਤਸਰ ਥੋੜ੍ਹੇ ਇੱਧਰ ਉੱਧਰ ਗਏ। ਬਾਕੀ ਫੋਨ ਤੇ ਗੱਲ ਹੋ ਗਈ ਆ, ਉਹਨਾਂ ਨੇ ਹਾਲ ਚਾਲ ਪੁੱਛਿਆ ਉਹਨਾਂ ਦਾ ਤੇ ਫੋਨ ਤੇ ਗੱਲ ਹੋਈ ਇਹਨਾਂ ਦੀ ਵਾਹਵਾ ਚਿਰ ਹੀ। ਤੇ ਬਾਕੀ ਉਹ ਕਹਿੰਦੇ ਮੈਂ ਅੰਮ੍ਰਿਤਸਰ ਤੋਂ ਥੋੜ੍ਹਾ ਦੂਰ ਵਾਂ ਤੇ ਜਿੱਦਣ ਵੀ ਆਏ ਤੇ ਫਿਰ ਥੋੜ੍ਹੇ ਦੋ ਕੁ ਦਿਨਾਂ ਦੇ ਵਿੱਚ ਵਿੱਚ ਆ ਜਾਣਾ ਉਹਨਾਂ ਨੇ। ਬਾਕੀ
ਘਰ ਵਾਲੇ ਦੇ ਸੱਟ ਲੱਗੀ ਹੋਵੇ ਤੇ ਬੁੜੀ ਨੂੰ ਪਤਾ ਲੱਗਿਆ, ਉਹ ਕਹਿ ਦੇ ਵੀ ਹਾਂ, ਕੋਈ ਨਾ, ਮੈਂ ਦੋ ਕੁ ਦਿਨਾਂ ਤਾਈਂ ਆ ਜਾਊਂਗੀ। ਇੱਦਾਂ ਤਾਂ ਮੈਂ ਕਦੇ ਸੁਣਿਆ ਹੀ ਨਹੀਂ ਗਾ। ਘਰ ਵਾਲੇ ਦੇ ਮਾੜੀ ਜਿਹੀ ਸੱਟ ਵੱਜ ਜੇ, ਬੁੜੀਆਂ ਜਿੱਥੇ ਮਰਜ਼ੀ ਹੋਣ, ਭੱਜਦੀਆਂ ਵੀ ਹਾਂ, ਛੇਤੀ ਅਸੀਂ ਉੱਥੇ ਜਾਈਏ, ਆਪਦੇ ਬੰਦੇ ਕੋਲ ਜਾਈਏ। ਪਰ ਇਹਨੂੰ ਵੀ ਕੋਈ ਫਿਕਰ ਨਹੀਂ, ਨਾ ਉਹਨੂੰ ਫਿਕਰ ਆ, ਨਾ ਇਹਨੂੰ ਫਿਕਰ ਆ। ਦੋਨੇ ਇੱਕੋ ਜਿਹੇ ਆ, ਤਾਂ ਕਰਕੇ ਦੋਨਾਂ ਦੀ ਨਿਭਦੀ ਨਹੀਂ ਪਈ ਗੀ।
ਮਾੜਾ ਨਾ ਐਵੇਂ ਕਿਸੇ ਨੂੰ ਕਿਹਾ ਕਰੋ, ਭਾਬੀ ਅਸੀਂ ਇਹੀ ਰੱਖਣੀ ਆ, ਇਹੀ ਭਾਬੀ ਅਸੀਂ ਲਿਆਉਣੀ ਆ, ਇਹ ਹੋਰ ਕੋਈ ਕਿੱਦਾਂ ਆ ਜੂਗੀ? ਸਾਰੇ ਜਣੇ ਪੁੱਛਦੇ।
ਕਹਿ ਤਾਂ ਰਹੇ ਆ ਤੁਸੀਂ ਵਲੌਗ ਦੇ ਵਿੱਚ ਵੀ ਭਾਬੀ ਅਸੀਂ ਆਹੀ ਰੱਖਣੀ ਆ, ਪਰ ਨਾ ਤਾਂ ਉਹਦੇ ਲੱਛਣ ਆ ਵੀ ਉਹ ਤੁਹਾਡੀ ਭਾਬੀ ਬਣ ਕੇ ਰਵੇ ਤੇ ਨਾ ਤੁਹਾਡੇ ਲੱਛਣ ਆ ਵੀ ਤੁਸੀਂ ਉਸੇ ਨੂੰ ਭਾਬੀ ਬਣਾ ਕੇ ਰੱਖੋ।
ਸੀ ਦੀਪੂ ਦਾ ਐਕਸੀਡੈਂਟ ਕਿੱਦਾਂ ਹੋਇਆ ਵਾ? ਐਕਸੀਡੈਂਟ ਇੱਦਾਂ ਹੋ ਗਿਆ ਵੀ ਇਹ ਆਪਣੇ ਹੱਥ ਜਾਣ ਡਿਆ ਸੀ, ਸਿੱਧਾ ਹੀ ਮਜ਼ੇ ਮਜ਼ੇ ਜਾਣ ਡਿਆ ਸੀ, 30, 40 ਦੀ, 30-35 ਦੀ ਸਪੀਡ ਤੇ ਡੇ ਕਹਿਣ ਮੈਂ ਜਾਣ ਡਿਆ। ਤੇ ਉੱਧਰੋਂ ਬਲੈਰੋ ਗੱਡੀ ਵਾਲਾ ਰੋਂਗ ਵੇ ਆਉਣ ਡਿਆ ਸੀ, ਉਹਨੇ ਖਾਲੀ ਰਾਹ ਵੇਖ ਕੇ ਰੇਸ ਨੱਪਤੀ। ਉਹਨੇ, ਇਹਦਾ ਧਿਆਨ ਨਹੀਂ ਪਿਆ ਕਿ ਸਾਹਮਣੇ ਬਲੈਰੋ ਗੱਡੀ ਆਉਣ ਡਈ, ਸਿੱਧਾ ਹੀ ਵਿੱਚ ਵੱਜ ਗਈ ਆਣ ਕੇ। ਤੇ ਇਹਦੀਆਂ ਕਹਿੰਦੇ ਦੋ ਤਿੰਨ ਬਾਜ਼ੀਆਂ ਪੈ ਕੇ ਪਰੇ ਡਿੱਗ ਗਿਆ ਇਹ, ਤੇ ਸਕੂਟਰੀ ਦਾ ਥੱਲੇ ਆ ਗਈ ਉਹਦੇ ਅਗਲੇ ਚੱਕੇ ਦੇ, ਬਲੈਰੋ ਦੇ।
ਮੰਨਿਆ ਵੀ ਗਲਤੀ ਗੱਡੀ ਵਾਲੇ ਦੀ ਸੀਗੀ ਵੀ ਉਹ ਗਲਤ ਸਾਈਡ ਆ ਰਿਹਾ ਸੀਗਾ ਤੇ ਉਹਦੀ ਗੱਡੀ ਦੀ ਸਪੀਡ ਵੀ ਕਾਫੀ ਸੀਗੀ, ਪਰ ਜਿੱਥੋਂ ਤੱਕ ਗਲਤੀ ਗੱਡੀ ਵਾਲੇ ਦੀ ਸੀ, ਉੱਥੋਂ ਤੱਕ ਗਲਤੀ ਇਹਦੀ ਵੀ ਹੋਊਗੀ, ਕਿਉਂਕਿ ਇਹਨੂੰ ਬੜੀ ਗੰਦੀ ਆਦਤ ਆ, ਜਦੋਂ ਵੀ ਮੋਟਰਸਾਈਕਲ 'ਤੇ ਹੋਵੇ, ਮੈਂ ਵਾਰ-ਵਾਰ ਇਹ ਗੱਲ ਕਹਿੰਦੀ, ਜਦੋਂ ਵੀ ਇਹ ਗੱਡੀ ਚਲਾਉਂਦਾ ਹੋਵੇ, ਇਹਨੇ ਵਲੌਗ ਜ਼ਰੂਰ ਬਣਾਉਣਾ। ਤੇ ਜਿਹੜੇ ਹਿਸਾਬ ਨਾਲ ਇਹਨੇ ਕਿਹਾ ਨਾ ਵੀ ਹਾਂ 30-35 ਸਪੀਡ 'ਤੇ ਜਾਂਦਾ ਪਿਆ ਸੀਗਾ, ਅੱਗੋਂ ਗੱਡੀ ਆਉਂਦੀ ਸੀ, ਇਹਦਾ ਧਿਆਨ ਨਹੀਂ ਗਿਆ। ਧਿਆਨ ਕਿਉਂ ਨਹੀਂ ਗਿਆ? ਕਿਉਂਕਿ ਉਹ ਵਲੌਗ ਬਣਾਉਂਦਾ ਪਿਆ ਸੀਗਾ। ਤੇ ਜੇ ਹੁਣ ਤੁਸੀਂ ਉਹ ਕਲਿੱਪ ਲਾਓਗੇ ਆ ਵਲੌਗ ਦੇ ਵਿੱਚ ਵੀ ਹਾਂ ਵਲੌਗ ਬਣਾਉਂਦਾ ਸੀ, ਉਹਦਾ ਧਿਆਨ ਤਾਂ ਨਹੀਂ ਗਿਆ, ਐਕਸੀਡੈਂਟ ਤਾਂ ਹੋ ਗਿਆ, ਫਿਰ ਤੁਹਾਨੂੰ ਪਤਾ ਵੀ ਸਾਰਿਆਂ ਨੇ ਉਸ ਨੂੰ ਹੀ ਗਲਤ ਕਹਿਣਾ ਵੀ ਚੱਲ ਹਾਂ ਗੱਡੀ ਵਾਲਾ ਤਾਂ ਗਲਤ ਸੀਗਾ, ਵੀ ਇਹ ਕਿਉਂ ਵਲੌਗ ਬਣਾਉਂਦਾ ਸੀਗਾ, ਇਹ ਕਿਉਂ ਫੋਨ ਚਲਾਈ ਜਾਂਦਾ ਸੀਗਾ। ਜੇ ਇਹ ਵਲੌਗ ਨਾ ਬਣਾਉਂਦਾ, ਇਹਦਾ ਧਿਆਨ ਸੜਕ 'ਤੇ ਹੁੰਦਾ ਵੀ ਹਾਂ ਕਿਹੜਾ ਸਾਧਨ ਕੋਲ ਦੀ ਲੰਘ ਰਿਹਾ, ਵੀ ਕਿੱਧਰ ਦੀ ਆ ਰਿਹਾ, ਵੀ ਕੋਈ ਖਤਰਾ ਤਾਂ ਨਹੀਂ ਗਾ, ਫਿਰ ਆਪਦੇ ਆਪ ਨੂੰ ਬਚਾ ਲੈਂਦਾ, ਸਾਈਡ 'ਤੇ ਕਰ ਲੈਂਦਾ। ਜੇ ਧਿਆਨ ਹੀ ਸਾਰਾ ਵਲੌਗ ਦੇ ਵਿੱਚ ਸੀਗਾ ਇਹਦਾ।
ਲਓ ਜੀ, ਮਾਰਨਿੰਗ ਦਾ ਟਾਈਮ ਆ। ਅੱਜ ਰੱਬ ਨੇ ਸਾਰੇ ਅਲਾਂਭੇ ਚੱਕਤੇ। ਅਲਾਂਭੇ ਇੰਨਾ ਚੱਕਤੇ ਜੀ ਵੀ ਤੜਕੇ ਦਾ ਹੀ ਅੱਜ ਮੀਂਹ ਪੈ ਰਿਹਾ ਘੱਟੋ ਘੱਟ 3 ਵਜੇ ਦਾ, ਹੈਨਾ।
ਜੇ ਸੁਬਹ ਦਾ ਮੀਂਹ ਪੈ ਰਿਹਾ, ਫਿਰ ਮੱਛੀ ਬਣ ਕੇ ਤੈਰਨ ਲੱਗ ਜਾਣਾ ਵਿੱਚ, ਜਿੱਥੇ ਵੀ ਗੰਦਾ ਪਾਣੀ ਖੜਾ, ਨਾਲੀ ਆ, ਵੱਡਾ ਨਾਲਾ, ਚਿੱਕੜ ਹੈਗਾ ਜਿੱਥੇ ਵੀ ਆ, ਉੱਥੇ ਤੈਰਨ ਲੱਗ ਜਾ ਜਾ ਕੇ, ਕਿਉਂਕਿ ਤੁਹਾਨੂੰ ਤਾਂ ਵੈਸੇ ਵੀ ਆਦਤ ਆ ਗੰਦ ਪਾਉਣ ਦੀ ਤੇ ਗੰਦ ਵਿੱਚ ਰਹਿਣ ਦੀ।
ਉਹ ਤਾਕੀ 'ਚ ਆ, ਪਿੱਛੇ ਬੈਕ ਸਾਈਡ ਵਾਲੀ ਉਹਦੇ 'ਚ ਡਿੱਗੀ ਖੁੱਲ ਗਈ। ਹੌਲੀ, ਇੰਨੇ ਪੈਸੇ ਨਹੀਂ ਹੈਗੇ ਗਰੀਬਾਂ ਕੋਲ ਵੀ ਨਵੀਂ ਲੈ ਲਈਏ। ਲੈ।
ਫੈਟਮੀਨ ਕਿਸੇ ਗੱਲੋਂ ਗੁੱਸੇ ਲੱਗਦੀ ਹੈ, ਤਾਂ ਹੀ ਗੱਡੀ ਦੀ ਬਾਰੀ ਜਿਹੜੀ ਇੰਨੀ ਜ਼ੋਰ ਦੀ ਨੇ ਬੰਦ ਕੀਤੀ ਹੈ ਵੀ ਪਤਾ ਲੱਗ ਜੇ ਲੋਕਾਂ ਨੂੰ ਵੀ ਹਾਂ ਮੈਂ ਇਹਦੇ ਨਾਲ ਗੁੱਸੇ ਆ।
ਹੁਣ ਆਪਾਂ ਭਾਈ ਕੱਢੀਏ ਸੌਦੇ। ਉਹ ਲੌਕ ਲੱਗ ਗਿਆ ਮੈਡਮ ਜੀ, ਖੋਲੋ ਲੌਕ।
ਦੇਖ ਲਓ, ਗੱਡੀ ਗੰਦੀ ਰੱਖੀ ਹੋਈ ਹੈ, ਜਿਹਦੇ ਛੇਤੀ ਲੋਕ ਲੱਗ ਜਾਂਦਾ।
ਇਹ ਠੀਕ ਆ ਗੱਲ ਬਾਈ, ਲੌਕ ਤਾਂ ਲੱਗ ਜਾਂਦਾ ਇਹਨੂੰ, ਇਹਦਾ ਟਾਈਮ ਪੀਰੀਅਡ ਆ।
ਇੱਧਰ ਮੈਂ ਚਾਬੀ ਲੱਭੀ ਜਾ।
ਆ ਜਿਹੜੀ ਜਨਾਨੀ ਹੈ ਜਿਹਦਾ ਨਾਮ ਆ ਫੈਟਮਿਨ, ਇਹ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਨੁਕਸ ਕੱਢੀ ਜਾਊਗੀ, ਕੱਢੀ ਜਾਊਗੀ, ਪਰ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਵੀ ਇਹਨੇ ਆਪਦੇ ਬੰਦੇ ਦੇ ਵਿੱਚ ਨੁਕਸ ਕਿਉਂ ਨਹੀਂ ਕੱਢਿਆ ਹਜੇ ਤੱਕ। ਪਰ ਜਿਹੜੇ ਹਿਸਾਬ ਨਾਲ ਇਹ ਹਰੇਕ ਚੀਜ਼ 'ਚ ਨੁਕਸ ਕੱਢਦੀ ਆ, ਉਹ ਦਿਨ ਵੀ ਦੂਰ ਨਹੀਂ ਜਿੱਦਣ ਇਹਨੇ ਆਪਦੇ ਬੰਦੇ ਦੇ ਵਿੱਚ ਵੀ ਨੁਕਸ ਕੱਢ ਦੇਣੇ ਆ। ਉਹ ਵੀ ਇੱਕ ਦੋ ਨਹੀਂ, 36 ਸੁਣਾਊਗੀ ਨੁਕਸ।
ਆਹਾ, ਆ ਬਨਾਨਾ।
ਬਨਾਨਾ ਤਾਂ ਮੈਂ ਆਪਣੇ ਜੋਗੀਆਂ ਲਿਆਇਆ ਚਾਰ ਕੁ, ਬਨਾਨਾ ਘੱਟ ਤੀਆਂ।
ਮੈਨੂੰ ਤਾਂ ਅੱਜ ਪਹਿਲੀ ਵਾਰ ਪਤਾ ਲੱਗਾ ਵੀ ਸੌਦੇ ਦੇ ਵਿੱਚ ਖੰਡ, ਲੂਣ, ਪੱਤੀ, ਮਿਰਚ, ਮਸਾਲਾ ਇਹ ਸਾਰਾ ਕੁਛ ਤਾਂ ਆਉਂਦਾ, ਨਾਲ ਬਨੈਨਾ ਵੀ ਆਉਂਦੀਆਂ ਸੌਦੇ ਦੇ ਵਿੱਚ। ਬਨੈਨਾ ਵੀ ਸੌਦੇ ਦਾ ਇੱਕ ਹਿੱਸਾ ਇਹ, ਮੈਨੂੰ ਤਾਂ ਅੱਜ ਪਤਾ ਲੱਗਾ।
ਲੈ ਭਾਈ, ਆਹ ਤਾਂ ਹੈਗੀਆਂ ਮੇਰੀਆਂ ਬਨਾਨਾ।
ਲਿਆਓ, ਉਹਨਾਂ ਨੂੰ ਮੈਂ ਰੱਖ ਲਵਾਂ।
ਠੀਕ ਹੈ। ਤੇ ਕੌਫੀ ਤਾਂ ਮੈਂ ਤਾਂ ਲਿਆਇਆ ਤਾਂ ਵੀ ਚੱਲ ਕਈ ਵਾਰ ਕੋਈ ਆਇਆ ਗਿਆ ਆ ਜਾਂਦਾ। ਚੱਲ ਕੌਫੀ।
ਸਰਦਾਰ ਜੀ, ਗਰਮੀ ਹੈ ਨਾ ਹੁਣ, ਗਰਮ ਹੁੰਦੀ ਬਹੁਤ ਇਹ।
ਚੱਲ ਮੈਂ ਸਮਝ
ਮਨ ਚੱਕਣਾ ਕਿਸੇ ਦਾ ਪੱਲਾ ਤੇ।
ਮੈਂ
ਸੌਦਾ ਖੋਲ੍ਹਣਾ ਹਜੇ ਸ਼ੁਰੂ ਹੀ ਕੀਤਾ ਤੇ ਮੈਡਮ ਨੇ ਨੁਕਸ ਪਹਿਲਾਂ ਹੀ ਕੱਢ ਤੇ ਵੀ ਹਾਂ ਸਰਦਾਰ ਜੀ, ਆਹ ਚੀਜ਼ ਨਹੀਂ ਲਿਆਉਣੀ ਸੀ, ਇਹ ਐਂ ਕਰਕੇ ਐਂ ਆ। ਫਿਰ ਸਰਦਾਰ ਜੀ, ਗੱਲ ਨੂੰ ਸਮਝੀਦਾ ਵੀ ਹੁੰਦਾ।
ਮੈਂ ਇੰਨੇ ਕਿਆ ਕਰਨਾ। ਆਹ ਹੈਗੀ ਚੀਨੀ।
ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਇਹ ਐਵੇਂ ਵੀ ਤਾਂ ਤੁਸੀਂ ਚੀਨੀ ਲੈ ਕੇ ਆਉਂਦੇ ਆ।
ਹਾਂ।
ਠੀਕ ਹੈ, ਜੇ ਆਪਾਂ ਇਕੱਲਾ ਟੋਟਾ ਹੀ ਚੱਕ ਲਈਏ?
ਟੋਟਾ ਵੀ ਠੀਕ ਹੈ।
ਫਿਰ ਤੁਸੀਂ ਇੰਨੇ ਇੰਨੇ ਕੁ ਪਿੱਛੇ ਪੈਸੇ ਖਰਾਬ ਕਰੀ ਜਾਂਦੇ ਆ। ਫਿਰ ਇਹ ਵੀ ਨਹੀਂ ਦੇਖਦੇ ਹੈਗੇ ਵੀ ਉਹ ਤੇ ਬਾਅਦ ਲੈਣ ਵੀ ਜਾਣੀ ਪੈਂਦੀ ਹੈ, ਫਿਰ ਵੀ ਤਾਂ ਤੇਲ ਫੂਕ ਹੁੰਦਾ ਗੱਡੀ ਦਾ।
ਓਹੋ।
ਹਾਂ।
ਜਦੋਂ ਪਤਾ ਵੀ ਇਹਨੇ ਹਰੇਕ ਚੀਜ਼ ਦੇ ਵਿੱਚ ਨੁਕਸ ਕੱਢਣਾ ਹੁੰਦਾ, ਤੁਸੀਂ ਸੌਦਾ ਲਿਆਉਣ ਲੱਗੇ ਆ ਤਾਂ ਇਹਨੂੰ ਪੁੱਛ ਲਓ ਵੀ ਕਿਹੜੀ ਚੀਜ਼ ਕਿਵੇਂ ਲਿਆਉਣੀ ਆ। ਫਿਰ ਸਾਰਿਆਂ ਦੇ ਸਾਹਮਣੇ ਤੁਹਾਡੀ ਬੇਇੱਜ਼ਤੀ ਕਰ ਦਿੰਦੀ ਆ ਵੀ ਹਾਂ, ਤੁਹਾਨੂੰ ਇੱਕ ਸੌਦਾ ਲਿਆਉਣ ਦਾ ਵੀ ਵੱਲ ਨਹੀਂ ਗਾ, ਉਹ ਵੀ ਮੈਂ ਦੱਸਾਂ ਵੀ ਕਿਵੇਂ ਸੌਦਾ ਲਿਆਈਦਾ। ਜਾਣ ਤੋਂ ਪਹਿਲਾਂ ਪੁੱਛ ਲਿਆ ਕਰੋ ਵੀ ਹਾਂ, ਐਂ ਕਰਕੇ ਮੈਡਮ ਜੀ ਅਸੀਂ ਆਹ ਚੀਜ਼ ਲਿਆਉਣੀ ਆ, ਦੱਸੋ ਵੀ ਕਿਵੇਂ ਕਿਹੜੇ ਹਿਸਾਬ ਨਾਲ ਲਿਆਈਏ, ਤਾਂ ਕਿ ਬਾਅਦ 'ਚ ਤੁਸੀਂ ਨੁਕਸ ਨਾ ਕੱਢ ਸਕੋ, ਵਲੌਗ ਬਣਾਉਂਦੇ ਟਾਈਮ ਸਾਡੀ ਬੇਇੱਜ਼ਤੀ ਨਾ ਕਰ ਸਕੋ, ਕਿਉਂਕਿ ਸਾਡੇ ਕੋਲ ਇੰਨਾ ਦਿਮਾਗ ਹੈ ਨਹੀਂਗਾ ਵੀ ਅਸੀਂ ਉਹ ਕਲਿੱਪ ਕੱਟ ਕਰ ਸਕੀਏ।
ਲੈ ਫੜ ਆਲ ਆਊਟ, ਆਲ ਆਊਟ ਨੂੰ ਬਹੁਤ ਰੌਲਾ ਪਾਇਆ ਪਤਾ ਤਾਂ।
ਮੱਛਰ ਬਹੁਤ ਲੜਦਾ, ਕਿਆ ਕਰਾਂ ਤੁਹਾਡੇ ਘਰ।
ਇਹਨਾਂ ਦੀ ਆਈਟਮਾਂ ਵੀ ਬਹੁਤ ਆ ਜੀ ਵਿੱਚ, ਆਲ ਆਊਟ ਸ਼ੈਂਪੂ।
ਹੋਰ ਤੁਸੀਂ ਤਾਂ ਯੂਜ਼ ਹੀ ਨਹੀਂ ਕਰਦੇ।
ਲੈ। ਆਪਾਂ ਨਾ ਬਾਈ ਕਿ ਹਫ਼ਤੇ 10 ਦਿਨ ਬਾਅਦ ਫਿਰ ਨਹਾਈਦਾ ਕਿਤੇ ਵਿਚਾਰਾ।
ਮੇਰਾ ਸ਼ੈਂਪੂ ਹੈਗਾ ਮੈਨੂੰ।
ਕਈ ਵਾਰ ਵੱਧ ਵੀ ਦਿਨ ਲੰਘ ਜਾਂਦੇ, ਝੂਠ ਨਹੀਂ ਬੋਲਦੇ ਆਪਾਂ।
ਕੇਸ ਰੱਖੇ ਆ ਤਾਂ ਦੇਖ ਰੇਖ ਵੀ ਕਰੋ ਫਿਰ। ਇੱਦਾਂ ਧਿਆਨ ਨਾ ਦੇ ਕੇ ਵਾਲਾਂ ਵੱਲ ਬੇਅਦਬੀ ਵੀ ਨਾ ਕਰੋ। ਵੀ ਜੇ ਕੇਸ ਰੱਖੇ ਆ, ਟਾਈਮ ਨਾਲ ਵਾਲਾਂ ਨੂੰ ਧੋ ਲਓ, ਥੋੜ੍ਹੇ ਦਿਨਾਂ ਬਾਅਦ ਧੋਤੇ ਜਾਣ ਅਤੇ ਵਧੀਆ ਵਾਹੇ ਜਾਣ, ਤੇ ਚੰਗੀ ਗੱਲ ਨਹੀਂ ਗੀ। ਕਿ ਤੁਹਾਨੂੰ ਵਲੋਗਰਾਂ ਨੂੰ ਆਦਤ ਹੀ ਆ ਵੀ ਅਸੀਂ ਛੇਤੀ ਨਹਾਉਣਾ ਨਹੀਂ ਗਾ, ਆਪਦੇ ਸਰੀਰ ਦੀ ਦੇਖ ਰੇਖ ਨਹੀਂ ਕਰਨੀ ਗੀ, ਸਾਂਭ ਸੰਭਾਲ ਨਹੀਂ ਕਰਨੀ ਗੀ।
Right sir, very good. ਮੇਰੀ ਸੰਗਤ ਦਾ ਅਸਰ ਹੋਣ ਲੱਗ ਗਿਆ।
ਤੇ
ਫੈਟਮੀਨ ਵਲੌਗ ਕੀ ਬਣਾਉਂਦੀ ਹੈ, ਇਹਨੂੰ ਐਂ ਹੋ ਗਿਆ ਵੀ ਬਸ ਘਰੇ ਇਸੇ ਦੀ ਮਰਜ਼ੀ ਚੱਲੂਗੀ, ਵੀ ਬਾਕੀ ਸਾਰਿਆਂ ਨੂੰ ਇਹਨੇ ਪਿੱਛੇ ਰੱਖਿਆ ਵਾ। ਹਾਲਾਂਕਿ ਇਹਦੀ ਜਠਾਣੀ ਵੀ ਹੈਗੀ ਆ, ਉਹਨੂੰ ਕੋਈ ਪੁੱਛਦਾ ਹੀ ਨਹੀਂ ਗਾ, ਉਹਦੀ ਕੋਈ ਸਲਾਹ ਹੀ ਨਹੀਂ ਲੈਂਦਾ, ਹਾਂ ਹੂੰ ਹੀ ਨਹੀਂ ਕਰਦਾ, ਪੁੱਛਣਾ ਦੂਰ, ਉਹਨੂੰ ਕੋਈ ਦੱਸਦਾ ਨਹੀਂ ਗਾ ਵੀ ਐਂ ਗੱਲ ਐਂ ਆ ਅਤੇ ਐਂ ਨਹੀਂ ਗੀ। ਸਾਰਾ ਕੁਛ ਫੈਟਮੀਨ ਹੀ ਕਰਦੀ ਹੈ ਜਿਹੜਾ ਕੁਛ ਕਰਦੀ ਹੈ। ਇੱਥੋਂ ਤੱਕ ਇਹਨੇ ਆਪਦੇ ਸੱਸ ਸਹੁਰੇ ਨੂੰ ਵੀ ਪਿੱਛੇ ਸੱਟਤਾ ਵਾ।
ਕਾਲਾ ਹਿੱਟ ਮਿਲ ਗਿਆ ਜੀ। Thank you very much ਦੁਕਾਨਦਾਰ ਭਾਈ।
ਕੁਛ ਖਾਣ ਨੂੰ ਵੀ ਲਿਆਉਣਾ ਵਾ? ਕੋਈ ਬਣਾ ਬਾਣਾ ਹੋ ਜਾਂਦੀ ਚੀਜ਼, ਨਿਆਣੇ ਫਿਰਦੇ ਨੇ।
ਖਾਣ ਨੂੰ ਤਾਂ ਮੈਂ ਖਾਣੇ ਵਾਲਾ ਸਿਸਟਮ ਤਾਂ ਰਾਤ ਫੜਾਤਾ ਤਾ ਮੰਮੀ, ਹੈ ਨਾ ਨੂਰ ਨੂੰ।
ਸੌਦੇ ਕੋਲ ਬੈਠੀ ਇਹ ਤਾਂ ਸੀਗੀ ਵੀ ਹਾਂ, ਜੇ ਮੇਰੇ ਕੰਮ ਦੀ ਚੀਜ਼ ਨਾ ਹੋਈ ਤੇ ਮੈਂ ਨਾਲ ਦੀ ਨਾਲ ਪਟਕ ਦੇ ਨੇ ਬੋਲ ਤਾਂ ਦਊਂਗੀ ਵੀ ਹਾਂ, ਆਹ ਚੀਜ਼ ਨਹੀਂ ਲਿਆਂਦੀ। ਵੀ ਜੇ ਮੈਂ ਆਸੇ ਪਾਸੇ ਹੋਈ, ਮੇਰੇ ਨਾਲ ਉਹ ਖਾਣ ਵਾਲੀ ਚੀਜ਼, ਮੇਰੇ ਕੰਮ ਵਾਲੀ ਚੀਜ਼ ਨਾ ਲਿਆਂਦੀ, ਫਿਰ ਮੈਨੂੰ ਪਤਾ ਕਿਵੇਂ ਲੱਗੂਗਾ? ਮੈਂ ਕਿਵੇਂ ਕਹੂੰਗੀ ਵੀ ਹਾਂ, ਆਹ ਚੀਜ਼ ਨਹੀਂ ਲਿਆਂਦੀ ਗੀ?
ਫਿਰ ਮਹਾਰਾਣੀ ਨੂੰ ਆਪਦੀਆਂ ਚੀਜ਼ਾਂ ਜ਼ਰੂਰੀ ਆ ਨਾ, ਦੂਜਾ ਸਮਾਨ ਹੋਵੇ ਨਾ ਹੋਵੇ ਉਹਦਾ ਕੋਈ ਚੱਕਰ ਨਹੀਂ ਗਾ। ਮੇਨ ਪੁਆਇੰਟ ਸੀਗਾ, ਪਹਿਲਾਂ ਆਉਣਾ ਚਾਹੀਦਾ ਸੀਗਾ, ਪਰ ਕੋਈ ਗੱਲ ਨਹੀਂ, ਲੇਟ ਆਇਆ, ਐਂਡ ਤੇ ਰੱਖਿਆ ਨੇ ਆਪਦਾ ਪੁਆਇੰਟ, ਪਰ ਰੱਖਿਆ ਜ਼ਰੂਰ, ਰਹੀ ਨਹੀਂ ਗੀ ਇਹ। ਵੀ ਬਾਕੀ ਸੌਦਾ ਆਉਂਦਾ ਨਾ ਆਉਂਦਾ ਵੀ ਉਹਦਾ ਖਾਣ ਵਾਲੀਆਂ ਚੀਜ਼ਾਂ ਤਾਂ ਆਉਂਦੀਆਂ, ਪਾਸਤਾ, ਮੈਗੀ, ਟੌਫੀਆਂ ਵਗੈਰਾ, ਇਹੋ ਜਿਹੀਆਂ ਚੀਜ਼ਾਂ ਤਾਂ ਆਉਂਦੀਆਂ ਨਾ। ਗੱਲਾਂ 'ਚ ਤੇ ਅਕਲ ਦੇਣ 'ਚ ਤਾਂ ਤੂੰ ਸਾਰਿਆਂ ਦੀ ਬੇਬੇ ਬਣਦੀ ਹੈ, ਤੇ ਖਾਣ ਵਾਲੇ ਮਾਮਲੇ 'ਚ ਕੀ ਗੱਲ, ਤੂੰ ਜਵਾਕਾਂ ਨਾਲੋਂ ਵੀ ਭੈੜੀ ਆ ਵੀ ਟੌਫੀਆਂ ਵਗੈਰਾ ਖਾਏਂਗੀ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।